Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਘੋੜੀ ਜਿਹੜੀ ਸੂੰਦੀ ਆ, ਉਹ ਕਿੰਨੇ ਦਿਨਾਂ ਬਾਅਦ ਸੂੰਦੀ ਆ। ਘੋੜੀ ਵੀਰ ਜੀ, ਘੋੜੀ ਦੇ ਸੂਣ ਦਾ ਜਿਹੜਾ ਟਾਈਮ ਹੈ ਨਾ, ਉਹ ਤਿੰਨ ਸੌ ਪੰਦਰਾਂ ਦਿਨ ਤੋਂ ਲੈ ਕੇ ਤੇ ਤਿੰਨ ਸੌ ਚਾਲੀ ਦਿਨ ਦੇ ਅੰਦਰ ਅੰਦਰ ਸੂੰਦੀ ਘੋੜੀ। ਸਾਡੇ ਘਰੇ ਜਿੰਨੀਆਂ ਵੀ ਘੋੜੀਆਂ ਸੂਈਆਂ ਆ, ਕਿਸੇ ਨੇ ਤਿੰਨ ਸੌ ਪੰਦਰਾਂ ਦਿਨ ਤੇ ਕਿਸੇ ਨੇ ਤਿੰਨ ਸੌ ਸੋਲਾਂ ਜਾਂ ਸਤਾਰਾਂ, ਹੱਦ ਅਠਾਰਾਂ ਦਿਨ ਖੜ੍ਹੇ। ਵੈਸੇ ਕਈ ਘੋੜੀਆਂ ਇਹੋ ਜਿਹੀਆਂ ਵੀ ਹੁੰਦੀਆਂ ਕਿ ਤਿੰਨ ਸੌ ਪੈਂਹਠ ਦਿਨ ਬਾਅਦ ਵੀ ਸੂੰਦੀਆਂ। ਵੈਸੇ ਘੋੜੀ ਜਿੰਨਾ ਵੱਧ ਤੋਂ ਵੱਧ ਟਾਈਮ ਲੈ ਜੇ ਨਾ, ਓਨਾ ਇੱਕ ਤਾਂ ਬੱਚਾ ਐਕਟਿਵ ਹੁੰਦਾ, ਪੂਰਾ ਤੰਦਰੁਸਤ ਹੁੰਦਾ, ਤੇ ਇੱਕ ਜਿਹੜੀਆਂ ਆਪਾਂ ਉਹਦੀਆਂ ਗਾਮਚੀਆਂ ਕਹਿ ਦਿੰਦੇ ਬੱਚੇ ਦੀਆਂ, ਉਹ ਬਿਲਕੁਲ ਸਿੱਧੀਆਂ ਹੁੰਦੀਆਂ। ਤੇ ਜਿਹੜੀ ਘੋੜੀ ਮੰਨ ਲਓ ਵੀ ਤਿੰਨ ਸੌ ਪੰਦਰਾਂ ਦਿਨੀ ਜਾਂ ਸੋਲਾਂ ਦਿਨੀ ਸੂੰਦੀ ਆ, ਉਹਦਾ ਥੋੜ੍ਹਾ ਬੱਚਾ ਹੁੰਦਾ ਤੇ ਚਲੋ ਉਹ ਵੀ ਐਕਟਿਵ ਹੀ ਆ, ਪਰ ਉਹ ਥੋੜ੍ਹਾ ਯਾਨੀ ਕਿ ਆਪਾਂ ਕਹਿ ਦਾਂਗੇ ਕਿ ਉਹ ਥੋੜ੍ਹਾ ਨ ਮੱਧਮ ਹੁੰਦਾ, ਢਿੱਲਾ ਹੁੰਦਾ ਥੋੜ੍ਹਾ। ਤੇ ਜਿਹੜੀ ਘੋੜੀ ਸਾਢੇ ਗਿਆਰ੍ਹੀਂ ਬਾਰ੍ਹਵੀਂ ਮਹੀਨੇ ਸੂੰਦੀ ਆ, ਉਹਦਾ ਬੱਚਾ ਬਿਲਕੁਲ ਐਕਟਿਵ ਹੁੰਦਾ ਪੂਰਾ। ਆਮ ਜਿਹੜੀਆਂ ਜ਼ਿਆਦਾਤਰ ਘੋੜੀਆਂ ਆ ਮੇਰੇ ਹਿਸਾਬ ਨਾਲ, ਕਿਉਂਕਿ ਸਾਡੇ ਘਰੇ ਸਾਢੇ ਦਹੀਂ ਮਹੀਨੇ ਘੋੜੀ ਸੂੰਦੀ ਆ, ਸਾਡੇ ਦਹੀਂ ਹੱਦ ਤੋਂ ਹੱਦ ਗਿਆਰਾਂ ਮਹੀਨੇ ਕੱਢਦੀ। ਤੇ ਜਿਹੜੀ ਘੋੜੀ ਬਾਰ੍ਹਵੀਂ ਮਹੀਨੇ ਸੂੰਦੀ ਆ, ਉਹਦਾ ਬੱਚਾ ਬਿਲਕੁਲ ਹੀ ਓਕੇ ਹੁੰਦਾ, ਯਾਨੀ ਕਿ ਉਹਨੂੰ ਕੋਈ ਵੀ ਬਿਲਕੁਲ ਵੀ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਹੁੰਦੀ ਜਿਹਦੇ ਨਾਲ ਆਪਾਂ ਕਹਿ ਦਈਏ ਕਿ ਐਕਟਿਵ ਨਹੀਂ ਹੈ। ਪੂਰਾ ਐਕਟਿਵ ਬੱਚਾ ਹੁੰਦਾ ਬਾਰ੍ਹਵੀਂ ਮਹੀਨੇ। ਤੇ ਆਪਾਂ ਜੇ ਗੱਲ ਕਰੀਏ ਕਿ ਘੋੜੀ ਕਿਹੜੇ ਮਹੀਨੇ 'ਚ ਮੇਟ ਕਰਾਈ ਜਾਵੇ, ਤੇ ਮੇਰੇ ਹਿਸਾਬ ਨਾਲ ਘੋੜੀ ਜਿਹੜੀ ਆ ਉਹ ਚੇਤ ਵਿਸਾਖ ਦੇ ਮਹੀਨੇ 'ਚ ਮੇਟ ਕਰਾਈ ਜਾਵੇ ਤਾਂ ਬਹੁਤ ਬੈਸਟ ਆ, ਕਿਉਂਕਿ ਇੱਕ ਤਾਂ ਠੰਡ ਜਾਂਦੀ ਹੁੰਦੀ ਆ ਤੇ ਗਰਮੀ ਆਉਂਦੀ ਹੁੰਦੀ ਆ ਜਦੋਂ ਘੋੜੀ ਨੇ ਸੂਣਾ ਹੁੰਦਾ। ਤੇ ਜਾਂ ਆਪਾਂ ਇੱਦਾਂ ਕਰ ਸਕਦੇ ਹਾਂ ਕਿ ਘੋੜੀ ਸਿਆਲ ਤੋਂ ਥੋੜ੍ਹਾ ਚਿਰ ਪਹਿਲਾਂ ਮੇਟ ਕਰਾਈ ਜਾਵੇ, ਕਿਉਂਕਿ ਸਿਆਲ ਚੜ੍ਹਨ ਤੋਂ ਪਹਿਲਾਂ ਪਹਿਲਾਂ ਬੱਚਾ ਆਪਣੇ ਪੂਰਾ ਹੱਥ ਹੱਥਾਂ ਪੈਰਾਂ 'ਤੇ ਸਟੈਂਡ ਹੋ ਜਾਂਦਾ। ਤੇ ਕਦੀ ਵੀ ਭਰ ਸਿਆਲ 'ਚ ਘੋੜੀ ਮੇਟ ਨਹੀਂ ਕਰਾਉਣੀ ਚਾਹੀਦੀ, ਬੱਚਾ ਸਾਂਭਣਾ ਥੋੜ੍ਹਾ ਔਖਾ ਹੋ ਜਾਂਦਾ।
ਜ਼ਿਆਦਾ ਠੰਡ ਦੇ ਵਿੱਚ ਆਪਾਂ ਘੋੜੀ ਮੇਟ ਕਰਾਵਾਂਗੇ ਤੇ ਉਹਨੇ ਸੂਣਾ ਵੀ ਠੰਡ 'ਚ ਹੀ ਹੈ। ਤੇ ਜੇ ਮੰਨ ਲਓ ਵੀ ਉਹ ਠੰਡ 'ਚ ਸੂੰਦੀ ਆ, ਫਿਰ ਬੱਚੇ ਦੀ ਕੇਅਰ ਬਹੁਤ ਜ਼ਿਆਦਾ ਕਰਨੀ ਪੈਂਦੀ, ਕਿਉਂਕਿ ਆਪਾਂ ਸਾਲ ਵੇਟ ਕੀਤੀ ਹੁੰਦੀ ਆ। ਜੇ ਮੰਨ ਲਓ ਆਪਾਂ ਬੱਚੇ ਦੀ ਕੇਅਰ ਨਹੀਂ ਕਰਦੇ ਤੇ ਫਿਰ ਵਾਹਿਗੁਰੂ ਨਾ ਕਰੇ ਕੋਈ ਇਹੋ ਜਿਹੀ ਗੱਲਬਾਤ ਹੋ ਜਾਵੇ, ਫਿਰ ਆਪਾਂ ਨੂੰ ਔਖਾ ਹੁੰਦਾ। ਫੀਸ ਵੀ ਦਿੱਤੀ ਹੁੰਦੀ ਆ, ਸਾਲ ਘੋੜੀ ਸਾਂਭੀ ਹੁੰਦੀ ਆ, ਫਿਰ ਬੱਚੇ ਦਾ ਚਾਅ ਹੁੰਦਾ ਕਿ ਚਲੋ ਘੋੜੀ ਨੇ ਬੱਚਾ ਦਿੱਤਾ। ਤੇ ਵੀਰ ਜੀ, ਆਪਾਂ ਜੇ ਘੋੜੀ ਨੂੰ ਸਿਆਲ ਤੋਂ ਪਹਿਲਾਂ ਮੇਟ ਕਰਾਉਣਾ ਤਾਂ ਜਾਂ ਘੋੜੀ ਨੂੰ ਸਿਆਲ ਤੋਂ ਬਾਅਦ ਮੇਟ ਕਰਾਓ, ਚੇਤ ਵਿਸਾਖ 'ਚ। ਚੇਤ ਦੀ ਮੇਟ ਕਰਾਈ ਘੋੜੀ ਫੱਗਣ 'ਚ ਸੂਗੀ ਜਾਂ ਤੇ ਜਾਂ ਚੇਤ 'ਚ ਸੂਗੀ। ਤੇ ਜਿਹੜਾ ਫੱਗਣ ਦਾ ਮੌਸਮ ਆ, ਠੰਡ ਸਾਰੀ ਨਿਕਲ ਜਾਂਦੀ ਆ, ਪੰਗਾਰੇ ਦੀ ਬਹਾਰ ਸ਼ੁਰੂ ਹੋ ਜਾਂਦੀ ਆ, ਤਾਂ ਬੱਚਾ ਸਾਂਭਣਾ ਥੋੜ੍ਹਾ ਸੌਖਾ ਹੋ ਜਾਂਦਾ। ਬੱਚਾ ਜਦੋਂ ਮੰਨ ਲਓ ਵੀ ਆਪਣੇ ਹੱਥਾਂ ਪੈਰਾਂ 'ਤੇ ਹੋ ਜੇ ਸਟੈਂਡ, ਤਾਂ ਫਿਰ ਤਾਂ ਕੋਈ ਦਿੱਕਤ ਨਹੀਂ, ਕਿਉਂਕਿ ਫਿਰ ਉਹ ਆਪਦੇ ਆਪ ਨੂੰ ਸਾਂਭਣ ਜੋਗਾ ਹੋ ਜਾਂਦਾ। ਕਈ ਤਾਂ ਘੋੜੀਆਂ ਬਹੁਤ ਸਿਆਣੀਆਂ ਹੁੰਦੀਆਂ, ਆਪਦੇ ਬੱਚੇ ਨੂੰ ਥੋੜ੍ਹੀ ਜਿਹੀ ਵੀ ਆਂਚ ਨਹੀਂ ਆਉਂਦੀਆਂ। ਕਈ ਥੋੜ੍ਹੀਆਂ ਕੱਬੀਆਂ ਹੁੰਦੀਆਂ। ਕਈ ਜਿਹੜੀ ਪਹਿਲੀ ਵਾਰੀ ਘੋੜੀ ਸੂਈ ਹੋਵੇ, ਉਹ ਬੱਚੇ ਨੂੰ ਦੁੱਧ ਨਹੀਂ ਪਿਆਉਂਦੀ ਛੇਤੀ। ਤੇ ਜਿਹੜੀ ਘੋੜੀ ਬੱਚੇ ਨੂੰ ਦੁੱਧ ਨਾ ਪਿਆਵੇ ਛੇਤੀ ਵੀਰ ਜੀ, ਉਹ ਘੋੜੀ ਨੂੰ ਆਪਾਂ ਤਿੰਨ ਪੈਰੀ ਪਾ ਕੇ ਪੈਂਖੜ ਤਾਂ ਦੋ ਚਾਰ ਦਿਨ ਦੁੱਧ ਪਿਆਓ ਤੇ ਬੱਚਾ ਝੱਲ ਜਾਂਦੀ ਉਹ। ਕਈ ਵੀਰਾਂ ਦੇ ਮੈਂ ਇੱਕ ਦਿਨ ਘੋੜੀ ਗਿਆ ਹਾਂ ਵੇਖਣ, ਉਹ ਕਹਿੰਦੇ ਕਿ ਇਹ ਪਹਿਲੇ ਸੂਏ ਸੂਈ ਤੇ ਇਹਨੇ ਆਪਦਾ ਬੱਚਾ ਮਾਰ ਲਿਆ। ਬੱਚਾ ਘੋੜੀ ਨੇ ਨਹੀਂ ਮਾਰਿਆ, ਬੱਚਾ ਤਾਂ ਮਾਰ ਲਿਆ ਉਹਨਾਂ ਆਪ ਹੀ। ਕਿਉਂਕਿ ਜਦੋਂ ਮੰਨ ਲਓ ਕਿ ਆਪਾਂ ਬੱਚੇ ਨੂੰ ਥੋੜ੍ਹੀ ਪਤਾ ਹੈ ਕਿ ਮੈਂ, ਜਾਂ ਘੋੜੀ ਨੂੰ ਥੋੜ੍ਹੀ ਪਤਾ ਵੀ ਇਹਨੂੰ ਮੈਂ ਦੁੱਧ ਪਿਆਉਣਾ ਜਾਂ ਇੱਦਾਂ, ਕਿਉਂਕਿ ਪਹਿਲੇ ਸੂਏ ਸੂਈ ਘੋੜੀ, ਉਹ ਤੇ ਆਪਾਂ ਨੂੰ ਗਜਾਉਣਾ ਪੈਣਾ ਨਾ। ਉਹਨੂੰ ਤਿੰਨ ਪੈਰੀ ਪੈਂਖੜ ਲਾਓ, ਦੋ ਚਾਰ ਦਿਨ ਮਿਹਨਤ ਕਰ ਲਓ, ਬੱਚਾ ਵੀ ਬਚ ਜੇਗਾ ਤੇ ਘੋੜੀ ਵੀ ਖੁਸ਼। ਫਿਰ ਦੂਜੇ ਸੂਏ ਤਾਂ ਉਹ ਘੋੜੀ ਆਪਣੇ ਆਪ ਹੀ ਦੁੱਧ ਪਿਆ ਲੂਗੀ ਬੱਚੇ ਨੂੰ। ਤੇ ਪਹਿਲੇ ਸੂਏ ਉਹਨੂੰ ਪੈਂਖੜ ਜ਼ਰੂਰ ਲਾਓ ਜੇ ਬੱਚੇ ਨੂੰ ਦੁੱਧ ਨਹੀਂ ਪਿਆਉਂਦੀ।
ਕਿਉਂਕਿ ਮੰਨ ਲਓ ਪਹਿਲੀ ਵਾਰੀ ਉਹਨੇ ਜਦੋਂ ਥਣਾਂ 'ਚ ਦੁੱਧ ਉਤਾਰਿਆ ਤੇ ਬੱਚੇ ਨੇ ਮੂੰਹ ਲਾਇਆ ਤੇ ਉਹਨੂੰ ਥੋੜ੍ਹੀ ਉਲਝਣ ਜਿਹੀ ਮਹਿਸੂਸ ਹੁੰਦੀ ਹੈ। ਇਸ ਕਰਕੇ ਜਦੋਂ ਤਿੰਨ ਪੈਰੀ ਲਾਤੀ, ਫਿਰ ਉਹਨੇ ਆਟੋਮੈਟਿਕ ਹੀ ਦੋ ਚਾਰ ਦਿਨ 'ਚ ਗਿੱਝ ਜਾਣਾ, ਫਿਰ ਲਾਉਣ ਦੀ ਲੋੜ ਹੀ ਨਹੀਂ। ਜਦੋਂ ਮੰਨ ਲਓ ਕਿ ਬੱਚੇ ਨੂੰ ਪੈਣੋਂ ਹਟ ਗਈ ਜਾਂ ਲੱਤ ਮਾਰਨੋਂ ਹਟ ਗਈ, ਫਿਰ ਤੇ ਕੋਈ ਚੱਕਰ ਹੀ ਨਹੀਂ, ਫਿਰ ਤੇ ਉਹਨੇ ਆਟੋਮੈਟਿਕ ਹੀ ਦੁੱਧ ਪਿਆਉਣਾ। ਜਦੋਂ ਦੁੱਧ ਪੀਣ ਲੱਗ ਗਿਆ ਬੱਚਾ, ਬੱਚਾ ਪੂਰਾ ਐ ਸਟ੍ਰਿਕਟ ਹੋ ਜਾਣਾ, ਕਾਇਮ ਹੋ ਜਾਣਾ। ਤੇ ਵੀਰ ਜੀ, ਜਿਹੜੇ ਵੀਰ ਵੀ ਆਪਣੇ ਘਰੇ ਪਹਿਲੀ ਵਾਰ ਘੋੜੀ ਸਵਾਉਂਦੇ ਆ, ਉਹ ਖਾਸ ਇਸ ਗੱਲ ਦਾ ਧਿਆਨ ਰੱਖਿਆ ਕਰੋ ਵੀ ਜੇ ਬੱਚੇ ਨੂੰ ਘੋੜੀ ਦੁੱਧ ਨਹੀਂ ਪਿਆਉਂਦੀ ਤੇ ਉਹਨੂੰ ਤਿੰਨ ਪੈਰੀ ਜ਼ਰੂਰ ਲਾਉਣੀ ਆਪਾਂ। ਤਿੰਨ ਪੈਰੀ ਪੈਂਖਣ ਜਦੋਂ ਪੈ ਗਿਆ, ਫਿਰ ਬੱਚੇ ਨੂੰ ਕੋਈ ਦਿੱਕਤ ਨਹੀਂ। ਨਹੀਂ ਤੇ ਕਈ ਵਾਰੀ ਇੱਦਾਂ ਹੋ ਜਾਂਦਾ, ਜੇ ਆਪਾਂ ਪੈਂਖਣ ਨਹੀਂ ਲਾਉਂਦੇ ਤੇ ਬੱਚੇ ਦੇ ਲੱਤ ਮਾਰ ਦਿੰਦੀ ਘੋੜੀ, ਤੇ ਫਿਰ ਬੱਚੇ ਦੇ ਸੱਟ ਪਿੱਟ ਲੱਗ ਜੇ ਜਾਂ ਕੋਈ ਨੁਕਸਾਨ ਹੋ ਜੇ, ਫਿਰ ਬੱਚੇ ਦੀ ਕੇਅਰ ਕਰਨੀ ਥੋੜ੍ਹੀ ਔਖੀ ਹੋ ਜਾਂਦੀ ਹੈ। ਕਈ ਵਾਰੀ ਟਾਈਮ ਹੀ ਨਹੀਂ ਹੁੰਦਾ ਤੇ ਫਿਰ ਇੱਦਾਂ ਇੱਦਾਂ ਕੰਮ ਜ਼ਿਆਦਾ ਖਰਾਬ ਹੋ ਜਾਂਦਾ।